ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਹੈ ਜੀਟਰ, 89 ਮਾਡਲ ਹੈ ਤੇ ਕਿਸਾਨ ਵੀਰ ਨੇ ਸ਼ੋਸ਼ਾ ਲਾ ਕੇ ਜਮਾਂ ਤਿਆਰ ਕਰਤਾ। ਸ਼ੋਅ ਲਾ ਕੇ ਜਮਾਂ tractor ਤਿਆਰ ਕਰਤਾ, ਡੀਜ਼ਲ ਡੂਜ਼ਲ ਮਾਰ ਕੇ ਪੂਰਾ ਐਨ ਇੱਕ ਨੰਬਰ ਬਣਾਤਾ ਕਿਸਾਨ ਵੀਰ ਨੇ। ਤੇ ਜੀਟਰ ਦੀ ਆਪਾਂ ਤਕਨੀਕ ਤੁਹਾਨੂੰ ਦਿਖਾਉਣੇ ਆ। ਇਹ ਜੀਟਰ 25 ਬਾਈ 2 ਸਿਲੰਡਰ ਆਇਆ ਸੀ ਤੇ ਖਰਚਾ ਇਹਦਾ ਸੀਗਾ ਡੀਜ਼ਲ ਦਾ ਆਸ਼ੇ ਤੋਂ ਵੀ ਘੱਟ ਹੋਊਗਾ, ਹੋਊਗਾ ਕੀ ਹੈਗਾ। ਸਿਲੰਡਰ ਆਇਆ tractor 2 ਜੀਟਰ, ਆਹ ਤੁਸੀਂ ਦੇਖ ਸਕਦੇ ਹੋ, ਡਬਲ ਕਲੱਚ। ਉਹਨਾਂ ਟਾਈਮਾਂ ਦੇ ਵਿੱਚ 89 ਮਾਡਲ ਦੇ ਵਿੱਚ ਵੀ ਇਹ tractor ਡਬਲ ਕਲੱਚ ਆਇਆ। ਤੇ ਮੀਟਰ ਇਕੱਲਾ ਗਰਮ ਵਾਲਾ ਮੀਟਰ ਬਦਲਿਆ, ਬਾਕੀ ਮੀਟਰ ਆ HMT ਦੀਆਂ ਮੋਹਰਾਂ ਲੱਗੀਆਂ। ਗਰਮ ਵਾਲੇ ਮੀਟਰ ਤੁਸੀਂ ਦੇਖ ਸਕਦੇ ਹੋ, ਗਰਮ ਵਾਲਾ ਮੀਟਰ ਬਿਲਕੁਲ ਨਾਲ ਦਾ ਇਹਦੇ। ਤੇ ਆਇਲ ਪ੍ਰੈਸ਼ਰ ਵਾਲਾ ਮੀਟਰ ਬਦਲਿਆ ਹੋਇਆ, ਬਾਕੀ RPM ਵਾਲਾ ਮੀਟਰ ਵੀ ਨਾਲ ਦਾ ਹੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕੰਡੀਸ਼ਨ tractor ਦੀ ਬਿਲਕੁਲ ਜਮਾ ਪੂਰੀ ਲਾਜਵਾਬ ਹੈ, ਜਿੰਨੀ ਕਿ ਦੀ ਉਨੀ। ਇੱਕ ਘੱਟ 90 ਮਾਡਲ ਹੈ ਤੇ ਮਾਲਕ ਵੀਰ ਨੇ ਇਹਦੀ ਡਿਮਾਂਡ ਕਰੀ ਹੈ 1,10,000 ਰੁਪਈਆ। ਫਰੰਟ ਤੋਂ ਤੁਹਾਨੂੰ ਦਿਖਾ ਸਕਦੇ ਹਾਂ ਆਪਾਂ, ਇਹੋ ਜਿਹਾ tractor ਦੀ ਲੁੱਕ ਆਉਂਦੀ ਹੈ। ਟਾਇਰ ਆ ਗਏ ਇਹਦੇ 12 ਵਾਲੇ। ਸ਼ੋਅ ਦਾ ਰੰਗ ਬਿਲਕੁਲ ਤੁਹਾਨੂੰ ਓਰੀਜਨਲ ਮਿਲੂਗਾ, ਨਾਲ ਦਾ ਕਲਰ ਜਿਹੜਾ ਆਇਆ ਸੀਗਾ HMT ਦੇ ਉਹੀ ਸਟਿੱਕਰ ਸਾਗੀ ਉਵੇਂ ਲੱਗੇ ਆ। 25 ਬਾਈ ADI ਹੈ, DI ਦੇ ਵਿੱਚ tractor ਇਹ ਆ ਗਏ। ਤੇ ਬਾਕੀ ਤੁਸੀਂ ਵੱਧ ਜਾਣਕਾਰੀ ਲੈਣੀ ਹੋਈ ਤਾਂ ਕੋਈ ਮਾਲਕ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ tractor ਸੇਲ ਪਰਚੇਜ਼ 'ਤੇ ਹੈ ਇਹ। 1,10,000 ਰੁਪਏ ਡਿਮਾਂਡ ਕਰੀ ਹੈ tractor ਦੀ ਤੇ ਮੌਕੇ 'ਤੇ ਕੋਈ ਮਾਣ ਤਾਣ ਹੋ ਜਾਊਗਾ ਮਾਲਕ ਵੀਰ ਵੱਲੋਂ। ਤੇ ਕੰਟੈਕਟ ਨੰਬਰ ਆਪਾਂ ਇਹਨਾਂ ਦਾ ਸਕਰੀਨ 'ਤੇ ਲਾ ਦਾਂਗੇ, ਤੁਸੀਂ ਉੱਥੋਂ ਗੱਲ ਕਰ ਸਕਦੇ ਹੋ। ਹਾਂਜੀ ਦੋਸਤੋ, ਹੁਣ ਆਪਾਂ tractor ਦਾ ਤੁਹਾਨੂੰ ਸਾਊਂਡ ਚੈੱਕ ਕਰਾਵਾਂਗੇ, ਆਵਾਜ਼ ਦੇਖਿਓ ਤੁਸੀਂ tractor ਦੀ। ਲੈ ਬਈ ਮਾਰੀ ਸੈਲਫ ਮਾਰੀ ਕਰਾਂ tractor ਦਾ, ਤੁਹਾਨੂੰ ਮੈਂ ਸੈਲਫ ਮਾਰ ਕੇ ਦਿਖਾਉਣਾ। ਨਿਊਟਰਲ ਕਰਤਾ ਕਿ ਸਟਾਰਟਿੰਗ ਦੇਖੋ tractor ਤੇ ਆਵਾਜ਼ ਦੇਖੋ tractor ਦੀ, ਜਮਾ ਬਿਲਕੁਲ ਵੀ ਧੂੰਆਂ ਨਹੀਂ ਦਿਖਾਉਂਦਾ tractor. ਇੰਜਨ ਪੱਖੋਂ, ਗੇਅਰ ਪੱਖੋਂ ਜਮਾ ਤਿਆਰ ਦਾ tractor. ਡੀਜ਼ਲ ਖਰਚਾ ਹੈ ਨਹੀਂ ਜਮਾ ਵੀ, ਨਾ ਮਾਤਰ ਡੀਜ਼ਲ ਖਰਚਾ। ਸਾਫ ਸਫਾਈ ਹੋਈ ਜਾਂਦੀ ਹੈ tractor ਦੀ, ਖੇਤ ਦੀ ਤਿਆਰੀ ਹੈ। ਕਿਸੇ ਪਾਸੋਂ ਕੋਈ ਸਾਊਂਡ ਨਹੀਂ tractor ਦਾ, ਦੇਖ ਸਕਦੇ ਹੋ ਤੁਸੀਂ, ਨਾ ਕੋਈ ਸ਼ੋਅ ਦਾ ਖੜਕਾ, ਨਾ ਕੋਈ ਹੋਰ, ਮਾੜੀ ਮਾੜੀ ਆਵਾਜ਼ ਆਉਂਦੀ ਹੈ ਸਲੈਂਸਰ ਵੀਰ ਦੀ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਓ। ਧੰਨਵਾਦ ਦੋਸਤੋ।